ਪੂਰਾ ਕੱਪੜਾ ਪੂਰਾ ਹੈ।
ਹਾਂ, ਕੱਪੜਾ ਬਿਲਕੁਲ ਪੂਰਾ ਹੋਊ, ਰੰਗ ਬਾਈ ਜੀ ਪੱਕਾ ਹੋਊਗਾ। ਜਿਹੜੀ ਬੰਬੇ ਦੀ ਕਾਟਨ ਹੈ ਇਹ ਬਾਈ ਜੀ 295 ਰੁਪਏ ਲਾਵਾਂਗੇ, ਜ਼ਿੰਮੇਵਾਰੀ ਹੈ ਰੇਟ ਦੀ।
ਕੀ ਰੇਟ ਇਹਦਾ, ਕੀ ਰੇਟ, ਕੀ ਰੇਟ?
ਜੇ ਇਹ ਰੇਟ ਮਿਲ ਜੇ ਤਾਂ ਨਾਲ ਹੈ ਜੀ। ਆਹ ਬਾਟਮ ਹੈ ਜੀ, ਬਾਟਮ ਤੇ ਵਰਕ ਕੀਤਾ ਹੋਇਆ ਪੌਂਚੇ ਤੇ, ਤੇ ਆਹ ਕਮੀਜ਼ ਹੈ ਜੀ। ਪਿਓਰ ਕਾਟਨ ਦਾ ਮਾਲ ਹੈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ। ਆਹ ਦੇਖੋ ਜੀ, ਮਾਡਲ ਦਾ ਨਾਲ ਜਿਵੇਂ ਇਹ ਤਿਆਰ ਹੋਇਆ, ਐਂ ਸੂਟ ਤਿਆਰ ਹੋਣਾ ਜੀ। ਦੇਖੋ,
ਜੇ ਕਿਸੇ ਨੇ ਸਲਵਾਰ ਬਣਾਉਣੀ ਆ ਬਣੂਗੀ, ਠੀਕ ਹੈ।
ਹਾਂ ਹਾਂ, ਬਸ ਆਹ ਬਣੂਗਾ। ਹਾਂ ਜੀ, ਹਾਂ ਜੀ, ਬਣੂਗਾ ਜੀ। 2.5-2.5 ਮੀਟਰ ਦੀ ਕੱਟ।
ਗੱਲਾਂ ਸਾਰੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੈਂ ਅੱਜ ਖੜਾ ਪਿੰਡ ਮੈਸਰਖਾਨੇ। ਤੁਸੀਂ ਮੈਸਰਖਾਨਾ ਸਾਰਾ ਜਾਣਦੇ ਹੋ, ਮੌੜ ਮੰਡੀ ਤੋਂ ਜਿਹੜੀ ਸੜਕ ਜਾਂਦੀ ਹੈ ਬਠਿੰਡੇ ਨੂੰ, ਉਹਦੇ ਉੱਤੇ ਇਹ ਪਿੰਡ ਹੈ ਜਿੱਥੇ ਮੇਲਾ ਲੱਗਦਾ। ਇੱਥੇ ਬਾਈ ਕਮਾਲ ਕਰਤੀ ਇੱਕ ਦੇਸੀ ਜੱਟ ਨੇ, ਨਾਲ ਲਾ ਲਿਆ ਆਪਦੇ ਘਰ ਵਾਲੀ ਨੂੰ ਤੇ ਕੱਪੜੇ ਦੀ ਦੁਕਾਨ ਕਰ ਲਈ। ਪਹਿਲਾਂ ਤੁਸੀਂ ਕੱਪੜਾ ਦੇਖੋ, ਵੈਰਾਈਟੀ ਦੇਖੋ ਕਿੰਨੀ ਪਈ ਆ। ਠੀਕ ਹੈ ਜੀ। ਪਿਛਲੇ ਸਾਲ ਅਸੀਂ ਵੀ ਘਰ ਵਾਸਤੇ ਕੱਪੜੇ ਲੈ ਕੇ ਗਏ ਸੀ, ਬਹੁਤ ਵਧੀਆ ਨਿਕਲੇ। ਤੇ ਹੁਣ ਤੁਸੀਂ ਰੇਟ ਸੁਣੀ ਚੱਲੋ, ਸਪੈਸ਼ਲ ਇਹ ਬੀਬੀਆਂ ਭੈਣਾਂ ਵਾਸਤੇ ਵੀਡੀਓ, ਰੇਟ ਸੁਣੀ ਚੱਲੋ, ਕਮਾਲ ਹੀ ਮੰਨ ਜਾਓਗੀਆਂ। ਆ ਜਾ ਬਈ ਕਿਰਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਖੇਤੀ ਛੱਡਤੀ, ਇਹ ਕੰਮ ਕਰ ਲਿਆ ਪਿੰਡ ਦੇ ਵਿੱਚ।
ਹਾਂ ਬਾਈ ਜੀ, ਖੇਤੀ ਛੱਡ ਦਿਓ। ਹਾਂ ਜੀ, ਹਾਂ, ਪਿੰਡ ਦੇ ਵਿੱਚ ਹੈ ਜੀ, ਕੋਈ ਖਰਚਾ ਨਹੀਂ, ਕੋਈ ਵਰਚਾ ਨਹੀਂ, ਕੁਛ ਨਹੀਂ। ਆਪਾਂ ਘਰੇ ਬੈਠੇ ਆਂ ਤੇ ਘਰੇ ਦੁਕਾਨ ਹੈ ਜੀ,
ਅੱਛਾ, ਘਰੇ ਹੀ ਦੁਕਾਨ ਆ, ਕੋਈ ਖਰਚਾ ਨਹੀਂ। ਉਹ ਜਿਹੜਾ ਖਰਚੇ ਵਾਲਾ ਫਾਇਦਾ ਹੁੰਦਾ ਗਾਹਕਾਂ ਨੂੰ ਹੀ ਦੇ ਦਿੰਦੇ।
ਸਾਰਾ ਦੁਕਾਨ ਆਪਾਂ ਉੱਤੇ ਪਾਉਣੇ ਆ ਜੀ।
ਲੈ ਲੈ ਸੂਟ ਦੱਸੋ ਤੁਹਾਡੇ ਤੋਂ ਕਿੱਥੇ ਸ਼ੁਰੂ ਹੁੰਦੇ ਆ?
ਹਾਂ, ਆਹ ਦੇਖੋ ਵੀਰ ਜੀ, ਪਹਿਲਾਂ ਤਾਂ ਆਪਣੇ ਕੋਲ ਬੰਬੇ ਦੀ ਕਾਟਨ ਹੈ ਵੀਰ ਜੀ। ਆਹ ਦੇਖੋ, ਇਹਦੀ ਕੁਆਲਿਟੀ ਚੈੱਕ ਕਰ, ਬਹੁਤ ਸੋਹਣੀ ਕੁਆਲਿਟੀ ਹੈ।
ਹੂੰ
ਦੇਖੋ, ਸਰਪਲਸ ਦਾ ਮਾਲ ਆ ਬਾਈ ਜੀ, ਬੰਬੇ ਦਾ ਕਾਟਨ ਪਿਓਰ ਜਮਾ।
ਹੂੰ
ਪਹਿਲੀ ਤਾਂ ਗੱਲ ਇਹ ਹੈ ਇਹਦੀ ਵੀ ਇਹਦਾ ਜਿਹੜਾ ਰੰਗ ਹੈ ਵੀਰ ਜੀ, ਇਹ ਹੈ ਇੱਟ ਵਰਗਾ ਵਧੀਆ ਪੱਕਾ।
ਹੂੰ ਹੂੰ ਹੂੰ
ਤੇ ਨੰਬਰ ਦੂਜਾ ਬਾਈ ਜੀ, ਜਿਹੜੀ ਨਾਪ ਹੈ ਉਹ ਸਹੀ ਆ। ਆਹ ਦੇਖੋ ਵੀਰ ਜੀ, ਹਾਂ, ਕੱਪੜਾ ਬਿਲਕੁਲ ਪੂਰਾ ਹੋਊ, ਰੰਗ ਬਾਈ ਜੀ ਪੱਕਾ ਹੋਊਗਾ।
ਹਾਂ, ਅੱਛਾ, ਪੂਰਾ ਕੱਪੜਾ ਪੂਰਾ ਹੈ।
ਜਿਹੜੀ ਬੰਬੇ ਦੀ ਕਾਟਨ ਹੈ ਇਹ ਬਾਈ ਜੀ 295 ਰੁਪਏ ਲਾਵਾਂਗੇ, ਜ਼ਿੰਮੇਵਾਰੀ ਹੈ ਰੇਟ ਦੀ।
ਕੀ ਰੇਟ ਇਹਦਾ, ਕੀ ਰੇਟ, ਕੀ ਰੇਟ?
ਜੇ ਇਹ ਰੇਟ ਮਿਲ ਜੇ ਚੈਲੰਜ ਹੈ ਜੀ ਬਾਈ।
ਅੱਛਾ, 295 ਰੁਪਏ।
295 ਸੂਟ
ਆਹ ਦੇਖ ਲਓ ਭਾਈ, ਢੇਰ ਲੱਗਿਆ ਪਿਆ, ਜਿਹੜਾ ਮਰਜ਼ੀ ਰੰਗ ਬੰਨ, ਕੱਪੜਾ ਨਹੀਂ ਘਟਦਾ, ਇਹ ਵੀ ਗਾਰੰਟੀ ਹੈ। ਕਈ ਵਾਰੀ ਜਿਵੇਂ ਮੰਨ ਲਓ ਸਰੀਰ ਭਾਰੀ ਹੁੰਦਾ,
ਬਾਈ ਜੀ, ਕੋਈ ਇੱਕ ਸੂਟ ਲੈ ਲਿਓ, ਦੋ ਲੈ ਲਿਓ, ਪੰਜ ਲੈ ਲਿਓ, ਜਿੰਨੇ ਮਰਜ਼ੀ ਲੈ ਲਿਓ ਬਾਈ ਜੀ। ਇਹ 295 ਰੁਪਏ ਦਾ ਰੇਟ ਹੈ ਜੀ, ਸਾਰੇ ਵਾਸਤੇ ਇੱਕੋ ਹੀ ਹੈ ਜੀ।
ਮੈਂ ਕੱਪੜੇ ਦੀ ਗਾਰੰਟੀ, ਕੱਪੜਾ ਪੂਰਾ ਆਊ।
ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਫੁੱਲ ਸੂਟ ਦਾ ਆਊਗਾ ਜੀ, ਲਿਖ ਕੇ ਦੇਣ ਨੂੰ ਤਿਆਰ ਹੈ ਇਸ ਗੱਲ ਤੇ, ਫੁੱਲ ਜ਼ਿੰਮੇਵਾਰੀ ਹੈ ਜੀ।
ਠੀਕ ਹੈ, ਠੀਕ ਹੈ। ਆਹ ਦੇਖ ਲਓ ਜੀ, ਜੇ ਸਾਰੇ ਦਿਖਾਉਣ ਲੱਗ ਗਏ ਤਾਂ ਸਾਨੂੰ ਹੱਥ ਨੂੰ ਹੋ ਜਾਊ।
ਹਾਂ
ਤੁਸੀਂ ਰੰਗ ਬੰਨ ਦੇਖ ਸਕਦੇ ਹੋ।
ਹਾਂ, ਮਾਲ ਜਿੰਨਾ ਮਰਜ਼ੀ ਲੈ ਜਾਓ ਬਾਈ, 200 ਸੂਟ, 100 ਸੂਟ, 50, 2, 4, ਜਿੰਨੇ ਮਰਜ਼ੀ ਲੈ ਲਓ।
ਹਾਂ, ਜਿਹੜੀਆਂ ਭੈਣਾਂ ਆਪ ਸਿਉਂ ਲੈਂਦੀਆਂ ਉਹਨਾਂ ਵਾਸਤੇ ਤਾਂ ਨਜ਼ਾਰਾ ਹੀ ਆ, ਹਨਾ।
ਬਹੁਤ ਵਧੀਆ ਕੁਆਲਿਟੀ ਦਾ ਕੱਪੜਾ ਜੀ, ਹੌਲਾ ਫੁੱਲ,
300 ਤੋਂ ਘੱਟ ਤੁਹਾਨੂੰ ਇਹ ਸੂਟ ਮਿਲ ਜੂ, ਬਣਾ ਤੁਸੀਂ ਆਪ ਲੈਣਾ, ਨਿੱਤ ਨਵਾਂ ਪਾਇਓ, ਹਨਾ। 1000 ਦੇ ਤਿੰਨ ਚਾਰ ਆ ਜਾਣਗੇ।
ਹੌਲਾ ਫੁੱਲ ਵਰਗਾ ਬਾਈ ਜੀ, 295 ਰੁਪਏ ਦਾ ਸੂਟ ਆ ਬਾਈ ਜੀ।
ਅੱਛਾ, ਹੋਰ ਕੀ ਕੁਆਲਿਟੀ ਹੈ ਜੀ, ਵੈਰਾਈਟੀ?
ਆਓ ਬਾਈ ਜੀ, ਹੁਣ ਇੱਧਰ ਦਿਖਾਉਣੇ ਸੀ
ਲੈ ਬਾਈ ਬੀਬੀਓ, ਸ਼ੇਅਰ ਕਰੀ ਚੱਲੋ ਤੇ ਆਪਣੀ ਰਿਸ਼ਤੇਦਾਰੀਆਂ ਤੇ ਸਹੇਲੀਆਂ ਸਹੂਲੀਆਂ ਨੂੰ ਭੇਜੀ ਚੱਲੋ ਵੀਡੀਓ ਇਹ।
ਬਾਈ ਜੀ। ਇੱਕ ਆਪਣੇ ਕੋਲੇ ਕੱਪੜਾ ਕਾਟਨ ਦਾ ਬਾਈ ਜੀ, ਬਹੁਤ ਵਧੀਆ ਕੁਆਲਿਟੀ ਦਾ ਮਾਲ ਹੈ, ਓਮ ਦਾ ਮਾਲ ਆ ਬਾਈ ਜੀ ਇਹ।
ਅੱਛਾ,
ਇਹ ਚੈੱਕ ਕਰੋ ਸਮਾਰ ਕੇ, ਪੂਰਾ 5 ਮੀਟਰ ਕੱਪੜਾ ਹੈ ਜੀ, ਨਾਲ ਦੁਪੱਟਾ ਹੈ ਜੀ, ਪਿਓਰ ਵਧੀਆ ਕਾਟਨ ਦਾ ਦੁਪੱਟਾ ਹੈ।
ਹੂੰ
ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ ਬਾਈ ਜੀ, ਦੇਖੋ।
ਅੱਛਾ, ਨਾਲ ਦੁਪੱਟੇ ਸਮੇਤ ਹੈ ਇਹ।
ਮੈਂ ਕਹਿੰਦਾ ਦੁਪੱਟਾ ਬਾਈ ਜੀ ਦੇਖ ਚੱਕ, ਦੁਪੱਟਾ ਦੇਖ ਤੂੰ।
ਇਹ ਕਿੰਨੇ ਦਾ?
ਇਹ ਵੀ ਤੁਹਾਨੂੰ ਬਾਈ 290 ਰੁਪਏ ਦਾ ਲਾਵਾਂਗੇ।
ਠੀਕ ਹੈ।
ਕੁੱਲ 290 ਰੁਪਏ ਦਾ ਬਾਈ ਜੀ, ਜ਼ਿੰਮੇਵਾਰੀ ਹੈ ਰੇਟ ਦੀ, ਓਮ ਦਾ ਮਾਲ ਹੈ।
ਇੱਕ ਭੈਣ ਆਏ ਨਾ ਸੋਚਣ ਵੀ ਬੰਦਾ ਹੈਗਾ ਹਨਾ ਅੰਮ੍ਰਿਤਧਾਰੀ ਵੀ ਕਿਵੇਂ ਜੇ ਖੁੱਲ ਕੇ ਗੱਲ ਕਰਾਂਗੇ। ਇਹਨਾਂ ਦੀ ਬਾਈਪਾਸ ਤੁਹਾਨੂੰ ਦਿਖਾਈ ਦਿੱਤੀ ਭੈਣ ਮਨਜਿੰਦਰ ਕੌਰ, ਇਹ ਇੱਥੇ ਹੁੰਦੇ। ਅੱਜ ਇਹ ਬੋਲ ਇਹ ਨਹੀਂ ਸਕਦੇ, ਥੋੜਾ ਜਿਹਾ ਇਹਨਾਂ ਨੂੰ ਪ੍ਰੋਬਲਮ ਹੈ, ਤਾਂ ਕਰਕੇ। ਕੀ ਜ਼ੁਕਾਮ ਲੱਗਿਆ ਜੀ? ਹਾਂ, ਤੇ ਦੋਨੇ ਹੀ ਹੁੰਦੇ ਆ ਦੁਕਾਨ ਤੇ ਤੁਸੀਂ?
ਇਹ ਆ ਵੀਰੇ ਦੇਖੋ। ਹਾਂਜੀ ਹਾਂ, ਆਹ ਡਿਜ਼ਾਈਨ ਦੇਖੋ ਬਾਈ ਜੀ, ਬਹੁਤ ਵਧੀਆ ਡਿਜ਼ਾਈਨ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਓਮ ਦਾ ਮਾਲ ਹੈ ਜੀ।
ਹਾਂਜੀ। ਹੂੰ ਹੂੰ
ਜਿੰਨਾ ਮਰਜ਼ੀ ਮਾਲ ਲੈ ਲਓ, ਬਹੁਤ ਮਾਲ ਪਿਆ ਆਪਣੇ ਕੋਲੇ।
ਹੂੰ।
ਦੇਖੋ ਬਾਈ ਜੀ।
ਅੱਜ ਨਾ ਬਾਈ ਮੈਂ ਜਦੋਂ ਘਰੇ ਰੋਟੀ ਖਾ ਕੇ ਤੁਰਦਾ ਸੀ, ਮੇਰੀ ਮੰਮੀ ਕਹਿੰਦੀ ਕਿੱਥੇ ਜਾਂਦਾ? ਮੈਂ ਕਿਹਾ ਮੈਂ ਮਾਈਸਰਖਾਨੇ ਜਾਂਦਾ। ਕਹਿੰਦੀ ਕਿਹਦੇ ਕੋਲੇ? ਮੈਂ ਕਿਹਾ ਐਂ ਕਰਕੇ ਬਲਕਾਰੇ ਕੋਲੇ, ਉਹਨਾਂ ਦੇ ਮਨਜਿੰਦਰ ਵਾਲਿਆਂ ਦੇ।
ਹਾਂਜੀ ਹਾਂਜੀ
ਤੇ ਕਹਿੰਦੀ ਕੱਪੜਾ ਵਧੀਆ ਹੁੰਦਾ ਉਹਨਾਂ ਦਾ, ਕਿਉਂਕਿ ਪਿਛਲੇ ਸਾਲ ਲੈ ਕੇ ਗਏ ਸੀ।
ਬਾਈ ਜੀ, ਕੋਈ ਲਾਂਭਾ ਨਹੀਂ ਆਉਂਦਾ, ਫੁੱਲ ਜ਼ਿੰਮੇਵਾਰੀ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਕੋਈ ਇਹਦੇ ਚ ਲਾਂਭਾ ਨਹੀਂ, ਕੋਈ ਇਹ ਘੱਟ ਨਹੀਂ ਬਾਈ ਜੀ। ਲੈਂਥ ਪੂਰੀ ਹੈ ਬਿਲਕੁਲ, ਪੂਰਾ ਵਧੀਆ ਫੁੱਲ ਦੁਪੱਟਾ ਹੈ।
ਬੀਬੀਓ ਭੈਣਾਂ, ਤੁਸੀਂ ਨਾਲ ਤਾਂ ਸ਼ਹਿਰ ਜਾਂਦੇ ਹੋ, ਗਰਮੀ ਮਰਦੇ ਹੋ, ਭਾੜਾ ਤਾਂ ਚਲੋ ਤੁਹਾਡਾ ਹੁਣ ਨਹੀਂ ਲੱਗਦਾ ਕਿਰਾਇਆ ਤਾਂ ਹਨਾ, ਆਧਾਰ ਕਾਰਡ ਵਾਲੀ ਚੜ੍ਹ ਜਾਣੀ, ਫੇਰ ਵੀ ਨਾਲੇ ਕੌਣ ਤੁਹਾਨੂੰ ਇੰਨੇ ਸਸਤੇ ਉੱਥੇ ਸੂਟ ਦੇ ਦੂ? ਇਹਦਾ ਕੀ ਰੇਟ ਦੱਸਿਆ ਜੀ?
290 ਰੁਪਏ ਕੁੱਲ।
ਕੁੱਲ ਹੀ?
ਹਾਂਜੀ, 5 ਮੀਟਰ ਕੱਪੜਾ, ਨਾਲ ਕਾਟਨ ਦਾ ਦੁਪੱਟਾ, ਪੂਰਾ ਵਧੀਆ ਮਾਲ, ਇੱਕ ਨੰਬਰ ਕੁਆਲਿਟੀ ਦਾ, ਇੱਟ ਵਰਗੇ ਰੰਗ ਹੋਣਗੇ ਬਾਈ ਜੀ ਪੱਕੇ। ਜਿੰਨਾ ਮਰਜ਼ੀ ਮਾਲ ਲੈ ਲਿਓ, ਇੱਕ ਸੂਟ ਲੈ ਲਓ ਭਾਵੇਂ ਦੋ ਸੂਟ ਲੈ ਲਓ, ਹੋਲਸੇਲ ਦਾ ਕੰਮ ਆਪਣੇ ਕੋਲੇ, ਜਿੰਨਾ ਮਰਜ਼ੀ ਕੁਆਂਟੀਟੀ 'ਚ ਮਾਲ ਲੈ ਲਓ।
ਬਾਈ ਜੀ, ਇਹਨਾਂ ਦੇ ਰੇਟ ਇਹੋ ਜਿਹੇ ਹੁੰਦੇ, ਪਿਛਲੀ ਵਾਰੀ ਮਾਲ ਨਹੀਂ ਪੂਰਾ ਆਇਆ ਤੇ ਨਾ ਹੀ ਕੋਈ ਲਾਂਭਾ ਆਇਆ।
ਹਾਂਜੀ ਆ ਵੀਰੇ, ਇਹਦੇ ਵਿੱਚ ਇੱਕ ਇਸੇ 290 ਦੇ ਵਿੱਚ ਮੈਚਿੰਗ ਵੀ ਪਿਆ ਮਾਲ, ਆਪ ਦੇਖ ਲਓ ਜੀ।
ਆ ਚੱਕ।
ਮਾਲ ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ, ਮਾਲ ਦੇਖੋ, ਦੇਖੋ ਕਿੰਨਾ ਸੋਹਣਾ ਮਾਲ ਹੈ। ਇਹ ਮੈਚਿੰਗ ਹੈ ਬਾਈ ਜੀ, ਉਹੀ ਰੇਟ 290 ਰੁਪਏ।
290 ਰੁਪਏ ਦਾ ਸੂਟ।
ਹਾਂ, 290 ਰੁਪਏ ਸੂਟ ਆ ਬਾਈ ਜੀ, ਫੁੱਲ ਚੈਲੰਜ ਹੈ ਰੇਟ ਦਾ ਵੀ ਤੇ ਕੁਆਲਿਟੀ ਦਾ ਵੀ ਬਾਈ ਜੀ, ਫੁੱਲ ਜ਼ਿੰਮੇਵਾਰੀ। ਆ ਲਓ ਜੀ,
ਦੇਸੀ ਬੰਦਾ, ਪਿੰਡ ਵਾਲਾ ਬੰਦਾ, ਸਿਰੇ ਜਾਣ ਵਾਲਾ ਬੰਦਾ ਨਹੀਂ, ਠੀਕ ਆ, ਆਪਦੇ ਘਰੇ ਬੈਠਾ ਹੈ ਤੇ ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ ਵੀ ਸੇਲ ਵਾਲੇ ਆਏ ਆ ਜੀ, ਵੇਚ ਕੇ ਕੱਪੜਾ ਤੁਰ ਕੇ ਮੁੜ ਕੇ ਥਿਆਉਂਦੇ ਨਹੀਂ ਜਾਂ ਨਾ ਆਪਣੇ ਕੋਲ ਕੋਈ ਡਰੈਸ ਹੈ।
ਆਹ ਦੇਖੋ ਬਾਈ ਜੀ, ਅਗਲੀ ਵੈਰਾਈਟੀ ਮਾਨ ਸਾਹਿਬ ਆ ਸੀਗੀ, ਆਹ ਅਗਲੀ ਵੈਰਾਈਟੀ ਮਾਨ ਆਹ ਦੇਖੋ, ਇਹ ਵੀ ਪਿਓਰ ਕਾਟਨ ਦਾ ਮਾਲ ਹੈ, ਆਲ ਓਵਰ 5 ਮੀਟਰ ਸੂਟ ਹੈ ਜੀ, ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ ਇਹਦੀ ਵੀ।
ਤੁਹਾਡੇ ਨਾਲ ਕਿਸੇ ਗੱਲ ਦੀ। ਹਾਂਜੀ ਹਾਂਜੀ। ਇਹ ਕਿੰਨੇ ਦਾ?
ਇਹ ਕੁੱਲ 250 ਰੁਪਏ ਦਾ।
ਲੈ ਘਟਦੇ ਤੁਰੇ, ਮੈਂ ਤਾਂ ਵਧੇਗਾ, ਤੂੰ ਤਾਂ ਘਟਦਾ ਤੁਰਿਆ ਜਾਂਦਾ।
ਆਹ ਦੇਖ ਚੀਜ਼ ਦਾ ਦੇਖੋ ਜੀ, ਕੁਆਲਿਟੀ ਦੇਖੋ,
ਲੈ ਮਿੱਤਰੋ ਆਹ ਦੇਖੋ, ਮੈਨੂੰ ਤਾਂ ਇਸ ਵੀ ਇਹ ਰੇਟ ਵਧਣਗੇ, ਪਰ ਰੇਟ ਘਟਾਈ ਤੁਰਿਆ ਜਾਂਦਾ ਇਹ ਤਾਂ।
ਕੁਆਲਿਟੀ ਦੇਖੋ, ਇਹ ਕਿੱਡੀ ਸੋਹਣੀ ਕੁਆਲਿਟੀ ਹੈ। ਆਲ ਓਵਰ ਬਾਈ ਜੀ ਗਾਜਨਾ ਮਿਣ ਕੇ ਦੇਵਾਂਗੇ, 5 ਮੀਟਰ ਕੱਪੜਾ ਦੇਵਾਂਗੇ, ਕੁੱਲ 250 ਰੁਪਏ ਦਾ ਸੂਟ ਹੈ ਜੀ, ਵਧੀਆ ਪਿਓਰ ਕਾਟਨ ਦਾ, ਕੋਈ ਇਹਦਾ ਰੰਗ ਫੇਟ ਨਹੀਂ ਬਾਈ ਜੀ।
1000 ਦੇ 4।
ਹਾਂਜੀ, 1000 ਦੇ 4 ਜੀ, ਜਿੰਨੀ ਮਰਜ਼ੀ ਕੁਆਂਟੀਟੀ 'ਚ ਮਾਲ ਲੈ ਲਓ।
ਲੈ ਸਾਰੀ ਗਰਮੀ ਜਿਹੜੀ ਰਹਿੰਦੀ ਨਿਕਲ ਜੂਗੀ ਹੈਨਾ।
ਹਾਂਜੀ ਹਾਂ, ਇਹਦੇ ਵਿੱਚ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨਾ ਮਰਜ਼ੀ ਡਿਜ਼ਾਈਨ ਲੈ ਲਓ, ਜਿੰਨਾ ਮਰਜ਼ੀ ਮਾਲ ਲੈ ਲਓ ਆਪਣੇ।
ਰੰਗ ਲੈ ਲਓ।
ਹਾਂਜੀ, ਅਗਲੀ ਵੈਰਾਈਟੀ ਆ ਸੀਗੀ ਜੀ ਆਪਣੇ ਕੋਲੇ ਆ ਗਈ, ਇਹ ਵੀ ਬਹੁਤ ਵਧੀਆ ਕਾਟਨ ਦੇ ਦੁਪੱਟੇ ਨਾਲ ਜੀ, ਤੇ ਨਾਲ ਸੈਮੀ ਪਿਓਰ ਦੇ ਦੁਪੱਟੇ ਆ।
ਅੱਛਾ, ਹੋਰ ਅੱਗੇ ਜੀ ਕੀ ਵੈਰਾਈਟੀ ਹੈ? ਹਾਂ। ਹੂੰ
ਦੋ ਪ੍ਰਕਾਰ ਦਾ ਮਾਲ ਹੈ ਜੀ ਆਪਣੇ ਕੋਲੇ, ਤੁਹਾਨੂੰ ਦੋਨੇ ਪ੍ਰਕਾਰ ਦਾ ਦਿਖਾ ਦਿੰਦੇ ਆ ਜੀ।
ਹੂੰ।
ਮਾਲ ਬਹੁਤ ਵਧੀਆ ਹੈ।
ਮੈਂ ਤਾਂ ਕਮਾਲ ਮੰਨਦਾ ਵੀ ਖੇਤੀ ਕਰਨ ਵਾਲੇ ਦੇਸੀ ਜੱਟ ਨੇ ਦੁਕਾਨ ਕਰ ਲਈ ਤੇ ਸੇਠਾਂ ਵਾਂਗੂ ਆ ਪੱਟਦਾ ਤੇ ਉਵੇਂ ਹੀ ਦਿਖਾਉਂਦਾ ਤੇ ਉਵੇਂ ਹੀ ਬੋਲਦਾ।
ਦੇਖੋ ਬਾਈ, ਆਹ ਸੈਮੀ ਪਿਓਰ ਦਾ ਦੁਪੱਟਾ ਜੀ ਨਾਲ।
ਐਵੇਂ ਨਾ ਤੁਸੀਂ ਆਪਣੇ ਘਰਾਂ 'ਚ ਕੀ ਗੱਲ ਚੱਲਦੀ ਆ, ਭਾਈ ਅਸੀਂ ਤਾਂ ਫਲਾਨਿਆਂ ਦੇ ਜਾਂਦੇ ਆ, ਅਸੀਂ ਤਾਂ ਇੰਨੇ ਚਿਰ ਤੋਂ ਜਾਂਦੇ ਆ। ਬਦਲ ਕੇ ਵੀ ਦੇਖ ਲਿਆ ਕਰੋ, ਜਿਵੇਂ ਤੁਹਾਨੂੰ ਮੈਂ ਦੱਸ ਰਹੇ ਆ, ਪੂਰੀ ਗਾਰੰਟੀ ਵਾਲੀ ਗੱਲਬਾਤ ਆ। ਤੁਸੀਂ ਇੱਕ ਵਾਰੀ ਕੱਪੜਾ ਲੈ ਕੇ ਦੇਖੋ, ਫੇਰ ਨਹੀਂ ਫਲਾਨਿਆਂ ਦੇ ਵਗ ਜਾਓ।
ਇਹ ਬਾਈ ਜੀ ਸੈਮੀ ਪਿਓਰ ਦੁਪੱਟਾ ਨਾਲ ਇਹਦੇ, ਤੇ ਕਾਟਨ ਦਾ ਮਾਲ ਹੈ ਵਧੀਆ, ਪੂਰੀ ਫੁੱਲ ਲੈਂਥ ਹੈ, ਕੋਈ ਐ ਨਹੀਂ ਵੀ ਲੈਂਥ ਨਹੀਂ ਹੈਗੀ ਵੀ ਲੈਂਥ ਘੱਟ ਹੋਊ। ਆਹ ਦੇਖੋ ਜੀ ਮਾਲ ਦੇਖੋ ਕਿੱਡਾ ਸੋਹਣਾ ਬਾਈ ਜੀ। ਲੱਖ
ਖਾਲਸਾ ਮੈਨੂੰ ਤਾਂ ਲੱਗਦਾ ਕੱਪੜਾ ਚੋਲੇ ਹੀ ਵਾਲਾ ਯਾਰ, ਉਹ ਵਿੱਚ ਤਾਂ ਹੁਣ 3-3 ਹਜ਼ਾਰ 35 25 2500 ਤੋਂ ਘੱਟ ਦਿਖਾਉਂਦੇ ਨਹੀਂ।
ਨਹੀਂ ਦੇਖੋ ਜੀ, ਉਹਨਾਂ ਕੋਲੇ ਬਾਈ ਜੀ ਖਰਚੇ ਬਹੁਤ ਜ਼ਿਆਦਾ ਪੈਂਦੇ ਆ ਉਹਨਾਂ ਦੇ, ਉਹ ਸਾਰੇ ਕਿਰਾਏ ਫਰਾਏ ਬਾਈ ਜੀ ਲੇਬਰਾਂ ਸਭ ਉੱਤੇ ਕੱਢਦੇ, ਆਪਣੇ ਕੋਲੇ ਕੋਈ ਖਰਚਾ ਨਹੀਂ। ਆਪਾਂ ਤਾਂ ਬਾਈ ਜੀ ਫੁੱਲ ਰਿਆਤ ਲਾਉਂਦੇ ਹਾਂ ਜੀ। ਸੈਮੀ ਪਿਓਰ ਦਾ ਦੁਪੱਟਾ।
ਕੋਈ ਇਹਨਾਂ ਕੋਲ ਲੇਬਰ ਦੀ ਲੋੜ ਪਵੇ ਤਾਂ ਆਪਦੇ ਬੇਟੇ ਨੂੰ ਨਾਲ ਲਾ ਲੈਂਦੇ ਆ, ਨਹੀਂ ਦੋਨੇ ਜੀ ਹੈਗੇ ਆ ਹਨਾ।
ਹਾਂ ਜੀ, ਆਹ ਸੈਮੀ ਪਿਓਰ ਹੈ ਜੀ, ਆਹ ਨਾਲ ਕਾਟਨ ਦਾ ਦੁਪੱਟਾ ਜੀ ਦੇਖੋ।
ਵੀਡੀਓ ਸਾਰੀ ਦੇਖੋ ਐਂਡ ਤੱਕ, ਸ਼ੇਅਰ ਕਰੀ ਚੱਲੋ ਅੱਗੇ ਦੀ ਅੱਗੇ ਜ਼ਰੂਰ, ਕਿਸੇ ਦਾ ਫਾਇਦਾ ਹੋ ਜੂ ਯਾਰ।
ਹਾਂ, ਇਹ ਆਹ ਵੀ ਪਿਓਰ ਦਾ ਕਾਟਨ ਦਾ ਦੁਪੱਟਾ ਨਾਲ, ਜਿਵੇਂ ਕਾਟਨ ਦਾ ਸੂਟ ਹੈ, 5 ਮੀਟਰ ਆਲ ਓਵਰ ਕੱਪੜਾ ਜੀ। ਆ ਦੇਖੋ,
ਆਲ ਓਵਰ ਮਤਲਬ
ਆਲ ਓਵਰ ਦਾ ਮਤਲਬ ਮੈਚਿੰਗ ਨਹੀਂ ਹੈਗਾ ਜੀ, ਬਾਟਮ ਹਾਂ ਜਿਹੜੀ ਬਾਟਮ ਅੱਡ ਹੁੰਦੀ ਹੈ ਉਹ ਮੈਚਿੰਗ ਹੁੰਦਾ ਜੀ।
ਸਾਰਾ ਇੱਕੋ ਆ। ਠੀਕ ਹੈ, ਠੀਕ।
ਆਹ ਦੇਖੋ ਬਹੁਤ ਵਧੀਆ ਸੂਟ ਆ ਬਾਈ ਜੀ।
ਅੱਛਾ, ਇਸ ਤੋਂ ਇਲਾਵਾ ਇਹਦਾ ਲੇਡੀਜ਼ ਭੈਣਾਂ ਵਾਸਤੇ ਹੋ ਗਏ ਕੁੜਤੇ ਪਜਾਮੇ।
ਕੁੜਤੇ ਪਜਾਮੇ ਬਾਈ ਜੀ ਬਹੁਤ ਜ਼ਿਆਦਾ, ਜਿੰਨੇ ਮਰਜ਼ੀ ਲੈ ਲਓ ਬਾਈ ਜੀ। ਆਪਣੇ ਕੋਲੋਂ ਬਾਈ ਜੀ 150 ਰੁਪਏ ਤੋਂ ਸਟਾਰਟ ਹੋ ਕੇ 1200 ਰੁਪਏ ਦੇ ਕੁੜਤਾ ਪਜਾਮਾ ਪਿਆ ਜੀ ਆਪਣੇ ਕੋਲੇ।
ਹਾਂ, ਜਿਹੋ ਜਿਹਾ ਮਰਜੀ ਚਿੱਟਾ ਰੰਗਦਾਰ।
ਜਿਹੋ ਜਿਹਾ ਮਰਜ਼ੀ ਲੈ ਲਓ, ਰੰਗਦਾਰ ਚਿੱਟਾ, ਜਿਹੋ ਜਿਹਾ ਮਰਜ਼ੀ ਕਾਟਨ ਲੈ ਲਓ, ਸ਼ਿਮਰ ਕੂਲ ਲੈ ਲਓ ਬਾਈ ਜੀ, ਲੀਜ਼ੀ ਬੀਜ਼ੀ ਲੈ ਲਓ, ਕੋਈ ਲੈ ਲਓ, ਸਾਰੇ ਮਿਲਣਗੇ।
ਅੱਛਾ ਠੀਕ ਹੈ, ਠੀਕ ਹੈ। ਇਸ ਤੋਂ ਇਲਾਵਾ ਵੀ ਮੰਨ ਲਓ ਜਿਵੇਂ ਘਰਾਂ 'ਚ ਕੋਈ ਪੱਗ ਪਰਨਾ ਲੈਣਾ ਹੁੰਦਾ ਸਾਰਾ ਆ ਪੱਗਾਂ।
150 ਰੁਪਏ ਤੋਂ ਸਟਾਰਟ ਹੋ ਜਾਂਦੇ ਬਾਈ ਜੀ। ਸਭ ਕੁਛ ਆ ਦੇਖੋ, ਬੈਲ ਹੈ ਜੀ। ਹਾਂਜੀ ਹਾਂਜੀ, ਬੈਲ ਫੁੱਲ ਵੈਲ ਹੈ ਜੀ, ਫੁੱਲ ਵੈਲ, ਬਹੁਤ ਵਧੀਆ ਕੁਆਲਿਟੀ ਦਾ ਮਾਲ ਹੈ ਜੀ, ਇੱਕ ਨੰਬਰ।
ਅੱਛਾ, ਫੁੱਲ ਵੈਲ ਹੈ। ਠੀਕ ਹੈ। ਆ ਏਸੀ ਤੇ ਕਵਰ ਚੜਾਇਆ, ਇਹ ਵੀ ਹੈਗੇ ਆ।
ਇਹ ਵੀ ਹੈਗੇ ਆ ਜੀ, ਇਹ ਵੀ ਮਿਲ ਜਾਣਗੇ ਜੀ, ਏਸੀ ਵਾਲੇ ਕਵਰ ਵੀ ਮਿਲ ਜਾਣਗੇ, ਉੱਪਰਲੇ ਵੀ ਕਵਰ ਮਿਲ ਜਾਣਗੇ, ਫਲੋਰ ਵਾਲੇ ਜੀ, ਜਿਹੇ ਜਿਹੇ ਮਰਜ਼ੀ ਕਵਰ ਲੈ ਲਓ ਜੀ।
ਠੀਕ ਹੈ, ਠੀਕ ਹੈ। ਇਹ ਕਿੰਨੇ ਦਾ ਜੀ?
ਇਹ ਕਵਰ ਤੁਹਾਨੂੰ ਮਿਲ ਜੂ ਜੀ 125 ਰੁਪਏ ਦਾ।
125 ਦਾ। ਠੀਕ ਹੈ ਜੀ।
ਹਾਂਜੀ, ਕਵਰ ਬਹੁਤ ਵਧੀਆ, ਇੱਕ ਨੰਬਰ।
ਵਧੀਆ ਯਾਰ, ਮੱਖੀਆਂ ਨਹੀਂ ਇਹਨੂੰ ਖਰਾਬ ਕਰ ਦਿੰਦੀਆਂ ਹਨਾ, ਤੇ ਨਾਲੇ ਦੇਖਣ ਵਾਲਾ ਪੁੱਛਦਾ ਆ ਗਿਆ।
ਅਗਲੀ ਵੈਰਾਈਟੀ ਬਾਈ ਜੀ ਤੈਨੂੰ ਆਹ ਦਿਖਾਉਣੇ ਆ, ਜਮਾ ਰੱਖੜੀਆਂ ਦਾ ਬਹੁਤ ਵਧੀਆ ਤੋਹਫਾ ਹੈ ਜੀ, ਇੱਕ ਨੰਬਰ ਪਿਓਰ ਕਾਟਨ ਤੇ ਮਾਲ ਹੈ ਜੀ, ਜਿਹਦਾ ਅੱਜ ਕੱਲ ਪੂਰੀ ਫੇਮਸ ਚੱਲ ਰਹੀ ਹੈ ਬਹੁਤ ਜ਼ਿਆਦਾ।
ਹਾਂ ਸੱਚ, ਰੱਖੜੀਆਂ ਆਉਣਗੀਆਂ, ਸੰਧਾਰੇ ਵਾਲਾ ਉਹ ਆਊਗਾ ਸਿਸਟਮ, ਤੇ ਆਪਦੀਆਂ ਭੈਣਾਂ ਨੂੰ ਖੁਸ਼ ਕਰ ਦਿਓ ਹਨਾ।
ਆਹ ਦੇਖੋ ਜੀ, ਓਮ ਦਾ ਮਾਲ ਹੈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ, ਦੇਣਦਾਰ ਹੈ ਇਸ ਗੱਲ ਤੇ, ਜੇ ਇਹਦੇ ਕਿਸੇ ਕਿਸਮ ਦਾ ਕੋਈ ਲਾਂਭਾ ਹੋਵੇ ਬਾਈ ਜੀ।
ਚੱਲ ਖਾਲਸਾ, ਕਈ ਵਾਰੀ ਕੱਪੜਾ ਮਹਿੰਗਾ ਲਾਉਣਾ ਹੁੰਦਾ, ਮੈਂ ਕਹਿ ਦਿੰਦੀਆਂ ਵੀ ਭਾਈ ਮੈਂ ਤਾਂ 1000 ਤੋਂ ਘੱਟ ਕਦੇ ਪਾਇਆ ਹੀ ਨਹੀਂ।
ਬਾਈ ਜੀ ਆਪਣੇ ਕੋਲੇ ਭਾਵੇਂ 4000 ਵਾਲਾ ਲੈ ਲੈਣ, ਜਿੰਨਾ ਮਰਜ਼ੀ ਲੈ ਲੈਣ ਬਾਈ, ਉਹੀ ਦੇਵਾਂਗੇ, ਮਾਲ ਬਹੁਤ ਪਿਆ ਆਪਣੇ ਕੋਲੇ।
ਠੀਕ ਹੈ। ਇਹ ਆਹ ਸੂਟ ਦਾ ਕੀ ਰੇਟ ਹੈ? ਬੜੀ ਕਢਾਈ ਕਢੂਈ ਕਰੀ ਹੈ।
ਇਹ 500 ਰੁਪਿਆ ਰੇਟ ਹੈ ਬਾਈ ਜੀ।
ਓਨਲੀ 500।
ਹਾਂ, ਬਹੁਤ ਵਧੀਆ ਕੁਆਲਿਟੀ ਹੈ, ਇੱਕ ਨੰਬਰ ਦੁਪੱਟਾ, ਨਾਲ ਦੁਪੱਟਾ ਦਿਖਾਉਣੇ, ਕੁਆਲਿਟੀ ਦੇਖੋ ਕਿੱਡੀ ਵਧੀਆ। ਇਹਦੇ ਵਿੱਚ ਆਪਣੇ ਕੋਲ ਰੰਗ ਘੱਟੋ ਘੱਟ ਬਾਈ ਜੀ 100 ਰੰਗ ਮਿਲ ਜੂਗਾ, ਇਸ ਵਕਤ ਤਿਆਰ ਪਿਆ ਆਪਣੇ ਕੋਲੇ।
ਠੀਕ ਹੈ।
ਇਹ ਆਹ ਦੇਖੋ ਦੁਪੱਟਾ,
ਆ ਇਹਦੇ ਨਾਲ ਦੁਪੱਟਾ 3 ਪੀਸ ਆ।
ਦੁਪੱਟਾ ਦੇਖੋ ਕਿੱਡਾ ਸੋਹਣਾ ਜੀ।
ਨਹੀਂ ਤੇ ਆ ਉਹ ਹੈ, ਠੀਕ ਹੈ।
ਹਾਂ ਹਾਂਜੀ ਹਾਂ, ਦੁਪੱਟਾ ਨਾਲ ਹੈ ਜੀ। ਆਹ ਬਾਟਮ ਹੈ ਜੀ, ਬਾਟਮ ਤੇ ਵਰਕ ਕੀਤਾ ਹੋਇਆ ਪੌਂਚੇ ਤੇ, ਤੇ ਆਹ ਕਮੀਜ਼ ਹੈ ਜੀ।
ਹੂੰ
ਪਿਓਰ ਕਾਟਨ ਦਾ ਮਾਲ ਹੈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ।
ਹੂੰ
ਆਹ ਦੇਖੋ ਜੀ, ਮਾਡਲ ਦਾ ਨਾਲ ਜਿਵੇਂ ਇਹ ਤਿਆਰ ਹੋਇਆ, ਐਂ ਸੂਟ ਤਿਆਰ ਹੋਣਾ ਜੀ। ਦੇਖੋ
ਜੇ ਕਿਸੇ ਨੇ ਸਲਵਾਰ ਬਣਾਉਣੀ ਆ ਬਣੂਗੀ, ਠੀਕ ਹੈ।
ਹਾਂ ਹਾਂ, ਬਸ ਬਣੂਗਾ। ਹਾਂਜੀ ਹਾਂਜੀ ਬਣੂਗਾ ਜੀ, 2.5-2.5 ਮੀਟਰ ਦੀ ਕੱਟ ਹੈ ਜੀ, ਫੁੱਲ ਜ਼ਿੰਮੇਵਾਰੀ ਹੈ ਜੀ।
ਗੱਲਾਂ ਸਾਰੀਆਂ ਕਲੀਅਰ ਕਰਦੇ ਆਪਾਂ।
ਆਹ ਦੇਖੋ ਸਾਰੇ ਰੰਗ ਇਹਦੇ ਵਿੱਚ ਤਿਆਰ ਹੈ ਜੀ। ਆਹ ਦੇਖ ਲਓ, ਫੁੱਲ ਜ਼ਿੰਮੇਵਾਰੀ ਹੈ ਜੀ,
ਹਾਂ, ਆਹ ਦੇਖੋ ਵਾਧੂ ਮਾਲ ਪਿਆ ਵਾਧੂ। ਹਲੇ ਤਾਂ ਉਧਰ ਇਹਨਾਂ ਦਾ ਸਟੋਰ ਵੀ ਤੁਹਾਨੂੰ ਉਹ ਵੀ ਦਿਖਾਵਾਂਗੇ।
ਜਿੰਨਾ ਮਰਜ਼ੀ ਮਾਲ ਲੈ ਲਓ ਬਾਈ ਜੀ, ਜ਼ਿੰਮੇਵਾਰੀ ਹੈ।
ਹੂੰ
ਇੱਕ ਬਾਈ ਜੀ ਦੇਖੋ ਆਡੀ ਆ ਗਈ ਜੀ, ਆਹ ਏਕੇ ਟੈਕਸ ਦਾ ਮਾਲ ਹੈ, ਆਡੀ ਹੈ, ਭਲੀ ਭਾਂਤ ਹਰ ਇੱਕ ਬੰਦਾ ਜਾਣਦਾ ਇਹ ਚੀਜ਼ ਨੂੰ ਵੀ ਇਹ ਕੀ ਚੀਜ਼ ਹੈ।
ਆਏ ਹਾਏ,
ਇਹ ਵੀਰ ਜੀ ਆਡੀ ਹੈ, ਕੁਆਲਿਟੀ ਇੱਕ।
ਸੱਚ ਆਪਾਂ ਤਾਂ ਇਕੱਲੀ ਆਡੀਆਂ ਦਿਖਾਈ ਜਾਂਦੇ, ਐਡਰੈਸ ਵੀ ਦੱਸ ਦੇ ਪੱਕਾ ਆਪਦਾ, ਕੀ ਨੇੜੇ ਆ, ਕੀ ਗੱਲਬਾਤ ਆ।
ਐਡਰੈਸ ਵੀ ਜੀ ਆਪਣਾ ਮਨਜਿੰਦਰ ਕਲਾਥ ਹਾਊਸ, ਪਿੰਡ ਮੈਸਰਖਾਨਾ।
ਮਨਜਿੰਦਰ ਕੀ ਦਾ ਨਾਂ?
ਮਨਜਿੰਦਰ ਮੇਰੇ ਘਰਦਿਆਂ ਦਾ ਨਾਂ ਜੀ, ਇਹਨਾਂ ਦੇ ਨਾਂ ਤੇ ਦੁਕਾਨ ਦਾ ਨਾਂ ਰੱਖਿਆ ਮਨਜਿੰਦਰ ਕਲਾਥ ਹਾਊਸ, ਪਿੰਡ ਮੈਸਰਖਾਨਾ, ਜ਼ਿਲ੍ਹਾ ਬਠਿੰਡਾ ਜੀ ਆਪਣਾ।
ਅੱਛਾ ਜੀ। ਹਾਂ,
ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ ਮੈਸਰਖਾਨਾ, ਵੱਡੀ ਹਾਈਵੇ ਤੇ।
ਨਹੀਂ ਨਹੀਂ, ਤੁਹਾਡਾ ਪਿੰਡ ਥੋੜਾ ਵੱਡਾ, ਘਰ ਕਿੱਥੇ ਜੀ ਆਪਣਾ?
ਘਰ ਆਪਣਾ ਡੇਰਾ ਬਾਬਾ ਪੰਜਾਬ ਦਾਸ ਧਰਮਸ਼ਾਲਾ ਕੋਲੇ ਹੈ ਜੀ, ਵਿੱਚ ਤੁਹਾਨੂੰ ਐਡ ਦੇਵਾਂਗੇ ਇਹਦੇ ਵਿੱਚ ਵੀਡੀਓ 'ਚ ਵੀ।
ਹੂੰ
ਡੇਰਾ ਬਾਬਾ ਪੰਜਾਬ ਦਾਸ ਧਰਮਸ਼ਾਲਾ ਕੋਲੇ ਹੈ, ਪਿਆਰੇ ਮੈਂਬਰ ਦੀ ਦੁਕਾਨ ਪੂਰੀ ਮਸ਼ਹੂਰ ਹੈ ਜੀ, ਜਿੱਥੋਂ ਮਰਜ਼ੀ ਪੁੱਛ ਲਿਓ।
ਜੇ ਫੇਰ ਵੀ ਕੋਈ ਭੈਣ ਜਾਂ ਕਈ ਵਾਰੀ ਮਾਤਾ ਬਜ਼ੁਰਗ ਹੁੰਦੀ ਹੈ ਉਲਝਦੀ ਆ, ਨੰਬਰ ਚੱਲੀ ਜਾਂਦੇ ਆ, ਨੰਬਰਾਂ ਤੇ ਫੋਨ ਕਰਿਓ, ਇਹ ਆਪਦਾ ਬੇਟਾ ਭੇਜ ਦੇਣਗੇ, ਤੁਹਾਨੂੰ ਮੋਟਰਸਾਈਕਲ ਤੇ ਆ ਕੇ ਲੈ ਜਾਓ।
ਹਾਂ, ਇੱਕ ਬਾਈ ਤੁਹਾਨੂੰ ਬੇਨਤੀ ਹੋਰ ਕਰਦੇ ਆਂ, ਇੱਕ ਆਪਣਾ ਮਨਜਿੰਦਰ ਕਲਾਥ ਹਾਊਸ ਦਾ ਨਾ ਆਪਣਾ ਚੈਨਲ ਚੱਲਦਾ ਜੀ, ਜੇ ਕਿਸੇ ਨੇ ਬਰੀਕੀ ਨਾਲ ਵੀਡੀਓ ਦੇਖਣੀ ਆ ਹੁਣ ਤਾਂ ਉਹ ਤੇ ਜਾ ਕੇ ਬਾਈ ਜੀ ਉਹਨੂੰ ਕਲਿੱਕ ਕਰ ਲਓ, ਉੱਥੇ ਆਪਣਾ ਸਾਰੀਆਂ ਵੀਡੀਓ ਵਿੱਚ ਨੇ ਜੀ।
ਠੀਕ ਹੈ। ਹੂੰ ਹੂੰ ਹੂੰ
ਮਨਜਿੰਦਰ ਕਲਾਥ ਹਾਊਸ ਇਹਦੇ ਨਾਂ ਤੇ ਆਪਣਾ ਚੈਨਲ ਚੱਲਦਾ ਜੀ YouTube ਤੇ ਤੇ Facebook ਤੇ, ਜਦੋਂ ਮਰਜ਼ੀ ਜਾ ਕੇ ਚੈੱਕ ਕਰ ਲਓ ਜੀ, ਉੱਥੇ ਤੁਹਾਨੂੰ ਸਭ ਕੁਝ ਮਿਲੂਗਾ ਜੀ, ਕੱਲੀ ਕੱਲੀ ਵੀਡੀਓ, ਕੱਲਾ ਕੱਲਾ ਐਡਰੈਸ ਮਿਲੂਗਾ ਜੀ।
ਹੂੰ ਹੂੰ
ਆਹ ਚੈੱਕ ਕਰੋ ਵੀਰ ਜੀ, ਏਕੇ ਟੈਕਸ ਦੀ ਆਡੀ ਹੈ, ਪੂਰੀ ਫੁੱਲ ਜ਼ਿੰਮੇਵਾਰੀ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਜਿੰਨਾ ਮਰਜ਼ੀ ਇੱਧਰ ਮਾਰੋ ਮਾੜਾ ਕੈਮਰਾ, ਜਿੰਨਾ ਮਰਜ਼ੀ ਮਾਈ ਮਾਲ ਲੈ ਲਿਓ, ਬਥੇਰਾ ਮਾਲ ਪਿਆ, ਵੱਡੀ ਕੁਆਂਟੀਟੀ 'ਚ ਮਾਲ ਹੈ, ਜਿੰਨਾ ਮਰਜ਼ੀ ਲਓ, ਇੱਕ ਸੂਟ ਲਓ ਭਾਵੇਂ 50 ਸੂਟ ਲਓ, ਪੂਰੀ ਫੁੱਲ ਜ਼ਿੰਮੇਵਾਰੀ ਹੈ।
ਹੂੰ ਓਕੇ। ਹੂੰ
ਆ ਲਓ ਜੀ,
ਹੁਣ ਆਪਾਂ ਮਨਜਿੰਦਰ ਨੂੰ ਵੀ ਪੁੱਛ ਲਈ ਕੀ ਦਿਖਾਉਣਾ ਚਾਹੁੰਦੀ ਹੈ, ਖੜੀ ਹੈ ਵਿਚਾਰੀ।
ਇੱਕ ਮਿੰਟ, ਇੱਕ ਮਿੰਟ, ਕੋਈ ਗਾਹਾਂ ਤੁਰ ਜਾਂਦੇ ਜੀ।
ਹਾਂ, ਅੱਛਾ ਅੱਛਾ,
ਇੱਕ ਬਾਈ ਜੀ ਆਹ ਦੇਖੋ, ਆਹ ਦੇਖੋ ਕੁਆਲਿਟੀ ਜੀ, ਮੈਂ ਕਹਿੰਦਾ ਜੀ ਦੇਖੋ ਕੱਪੜਾ ਦੇਖੋ, ਪੂਰਾ ਵਧੀਆ ਕੁਆਲਿਟੀ ਹੈ।
ਆਹ ਬੜਾ ਸੋਹਣਾ ਕੱਪੜਾ। ਇਹ ਕਿੰਨੇ ਦਾ?
ਕੱਪੜਾ ਹੁਣੀ ਦਿਖਾਉਣ ਲੱਗਿਆ, ਪਹਿਲਾਂ ਤਾਂ ਤੁਹਾਨੂੰ ਦਿਖਾਏ। ਆਹ ਦੇਖੋ ਜੀ,
ਇਹ ਕਿੰਨੇ ਦਾ? ਆਰੀ ਵਰਕ ਆ।
ਆਰੀ ਵਰਕ ਦਾ ਕੱਪੜਾ ਜੀ, ਪੂਰਾ ਫੁੱਲ ਜ਼ਿੰਮੇਵਾਰੀ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ।
ਹਾਂ,
ਕੁੱਲ 500 ਰੁਪਏ ਦਾ ਰੇਟ ਹੈ ਜੀ। ਚੈਲੰਜ ਹੈ ਇਸ ਗੱਲ ਤੇ, ਜੇ ਕੋਈ ਇਹਨੂੰ 500 ਰੁਪਏ ਦੇ ਵਿੱਚ ਬਾਜ਼ਾਰ 'ਚ ਦੇ ਦੇ, ਫੁੱਲ ਜ਼ਿੰਮੇਵਾਰੀ ਹੈ ਜੀ।
ਇੱਥੇ ਰੱਖ। ਬਾਜ਼ਾਰ ਵਾਲੇ ਬਾਈ 10-10 ਮੁੰਡੇ ਰੱਖੀ ਬੈਠੇ ਆ, ਹੁਣ ਤਾਂ ਕੁੜੀਆਂ ਵੀ ਰੱਖੀ ਬੈਠੇ ਆ ਹਨਾ ਕੰਮ ਵਾਸਤੇ, ਤੇ ਫਿਰ ਉਹਨਾਂ ਦੇ ਖਰਚੇ ਕੱਢਣੇ, ਏਸੀ ਚੱਲੀ ਜਾਂਦੇ ਆ ਉਹਨਾਂ ਦੇ ਕਿੰਨੇ ਕਿੰਨੇ ਵੱਡੀਆਂ ਦੁਕਾਨਾਂ ਤੇ।
ਆਹ ਦੇਖੋ ਜੀ, ਕੁਆਲਿਟੀ ਚੈੱਕ ਕਰੋ ਜੀ, ਦੇਖੋ ਜੀ ਕੁਆਲਿਟੀ ਚੈੱਕ ਕਰੋ ਬਾਈ ਜੀ। ਦੇਖੋ ਕੱਪੜਾ ਦੇਖੋ ਪਹਿਲਾਂ ਤਾਂ, ਪਿਆ ਮਲਿਆਈ ਵਰਗਾ ਕੱਪੜਾ ਜਮਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ, ਫੁੱਲ ਜ਼ਿੰਮੇਵਾਰੀ ਹੈ ਕੱਪੜੇ ਦੀ ਵੀ ਤੇ ਰੇਟ ਦੀ ਵੀ।
ਹੂੰ ਆ ਜਮਾ ਐਨ। ਹੂੰ ਹੂੰ ਠੀਕ ਹੈ।
ਹਾਂ, ਫੁੱਲ ਜ਼ਿੰਮੇਵਾਰੀ ਹੈ। ਮਾਸਟਰਡ ਕਲਰ ਦੇਖੋ ਕਿੱਡਾ ਸੋਹਣਾ ਕਲਰ ਹੈ ਜੀ, ਕੁਆਲਿਟੀ ਚੈੱਕ ਕਰੋ,
ਹੂੰ ਹੂੰ ਪੂਰਾ ਇਮਾਨਦਾਰ ਬੰਦਾ।
ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ, ਫੁੱਲ ਜ਼ਿੰਮੇਵਾਰੀ ਹੈ।
ਹੂੰ ਆ ਜਾਓ ਜੀ,
ਇੱਕ ਬਾਈ ਜੀ ਆਪਾਂ ਤੁਹਾਨੂੰ ਆਹ ਵੀ ਦਿਖਾ ਦਈਏ ਬਾਈ ਜੀ, ਇਹਦੇ ਵਿੱਚ
ਦਿਖਾ ਇਹ ਪੂਰਾ ਉਵੇਂ ਸੜਦਾ।
ਆਹ ਦੇਖੋ ਜੀ, ਇਹ ਵੀ ਜੀ ਐਵੇਂ ਬਰਬਰੀ ਹੈ, ਆਰਕੰਡੀ ਹੈ, ਉਹ ਮਾਲ ਆ ਬਾਈ ਜੀ, ਆਰਕੰਡੀ ਤੇ ਬਰਬਰੀ ਏਕੇ ਟੈਕਸ ਦਾ ਮਾਲ ਦੇਖੋ।
ਬਰਬਰੀ ਤਾਂ ਮਹਿੰਗਾ ਵਾਲਾ ਹੁੰਦਾ ਕੰਮ।
ਬਰਬਰੀ ਬਾਹਲਾ ਮਹਿੰਗਾ ਨਹੀਂ ਹੈਗਾ ਜੀ, ਸਸਤੇ ਹੀ ਲਾ ਦਾਂਗੇ, ਕੋਈ ਬਾਹਲਾ ਮਹਿੰਗਾ ਨਹੀਂ ਹੈਗਾ।
ਠੀਕ ਹੈ।
ਆਪਾਂ ਤਾਂ ਜਮਾ ਸਸਤਾ ਕੰਮ ਕਰਾਂਗੇ, ਆਪਾਂ ਨੂੰ ਕੋਈ ਖਰਚਾ ਨਹੀਂ ਪੈਂਦਾ ਮਾਨ ਸਾਹਿਬ, ਪੂਰਾ ਜਮਾ ਭਰਤੇ ਨਾਲ ਲਾਵਾਂਗੇ।
ਠੀਕ ਹੈ।
ਜਿਹੜਾ ਬੰਦਾ ਆਊਗਾ 2 ਰੁਪਏ ਖਰਚ ਕੇ ਕਰਕੇ ਆਊਗਾ, ਉਹਨੂੰ ਬਾਈ ਜੀ ਪੜਤਾ ਲੱਗੂਗਾ, ਫੁੱਲ ਜ਼ਿੰਮੇਵਾਰੀ ਹੈ।
ਬਾਕੀ ਬਾਈ ਹੋਣੇ ਦੋਨੇ ਜੀ ਅੰਮ੍ਰਿਤਧਾਰੀ ਆ, ਤੇ ਤੁਸੀਂ ਜਿਵੇਂ ਮੰਨ ਲਓ ਹਨਾ ਆਪਣੇ ਅੰਮ੍ਰਿਤਧਾਰੀ ਬੰਦੇ ਤੇ ਵਿਸ਼ਵਾਸ ਕਰ ਸਕਦੇ ਹੋ, ਸਾਰੇ ਨਹੀਂ ਇੱਕੋ ਜਿਹੇ ਹੁੰਦੇ।
ਹਾਂ
ਤੇ ਇਸ ਤੋਂ ਇਲਾਵਾ ਹੋਰ ਜੀ?
ਹਾਂ, ਆਹ ਬਰਬਰੀ ਦਾ ਮਾਲ ਆ ਜੀ, ਇਹ ਆਪਣੇ ਕੋਲੇ ਸਾਰਾ 850 ਰੁਪਿਆ ਰੇਟ ਹੈ ਜੀ।
ਹਾਂ,
ਜੇ ਕੋਈ ਦੁਕਾਨਦਾਰ ਮੇਰਾ ਭਰਾ ਆਊਗਾ, ਉਹਨੂੰ ਬਾਈ ਜੀ ਲੈਸ ਵੀ ਲਾਵਾਂਗੇ ਇਹਦੇ ਵਿੱਚੋਂ,
ਅੱਛਾ, ਜੇ ਕਿਸੇ ਭੈਣ ਨੇ ਕੰਮ ਕਰਨਾ ਹੋਵੇ ਪਿੰਡ 'ਚ, ਮੰਨ ਲਾ ਕੋਈ ਉਹਨਾਂ ਦਾ ਪਿੰਡ ਇਹੋ ਜਿਹਾ ਹੈਗਾ ਵੀ ਉੱਥੇ ਉਹਨੇ ਸੂਟਾਂ ਦਾ ਕੰਮ ਕਰਨਾ, ਉਹਨੂੰ ਵੀ ਮਾਰਜਨ ਦੇ ਦੇਣ, ਮਾਰਜਨ ਰੱਖ ਕੇ ਦੇ ਦੇਣ।
ਉਹਨੂੰ ਬਾਈ ਜੀ ਜਮਾਂ ਲੈਸ ਲੱਗੂਗਾ। ਹਾਂ, ਆਪਾਂ ਖਾਸ ਕਰ ਆਪਣੇ ਕੋਲ ਦੁਕਾਨਦਾਰ ਬਹੁਤ ਆਉਂਦੇ ਆ ਜੀ।
ਕਈ ਭੈਣਾਂ ਕੱਪੜੇ ਬਣਾਉਂਦੀਆਂ ਨੇ, ਮੰਨ ਲਾ ਸਿਲਾਈ ਦਾ ਕੰਮ ਕਰਦੀਆਂ, ਉਹ ਵੀ ਨਾਲ ਰੱਖ ਸਕਦੀਆਂ ਨੇ, ਕਿਉਂ ਇਹ ਕਿਹੜਾ ਬਾਹਲਾ ਕੋਈ ਵੱਡਾ ਬਜਟ ਹੈ ਹਨਾ, 300-300 ਵਾਲੇ, 500-500 ਵਾਲੇ ਰੱਖ।
ਹਾਂਜੀ ਹਾਂਜੀ, ਆਉਂਦੇ ਆ ਸਾਡੇ ਕੋਲੇ ਜੀ। ਹਾਂ ਹਾਂ, ਨਹੀਂ ਨਹੀਂ, ਆਉਂਦੇ ਆ ਜੀ, ਬਹੁਤ ਜ਼ਿਆਦਾ ਆਉਂਦੇ ਆ ਦੁਕਾਨਦਾਰ, ਉਹਨਾਂ ਨੂੰ ਬਹੁਤ ਜ਼ਿਆਦਾ ਲੈਸ ਲੱਗਦਾ ਹੈ। ਇਹੀ ਹੈ ਵੀ ਆਪਣੇ ਕੋਲੇ ਵੱਡੀ ਹੋਲਸੇਲ ਦਾ ਕੰਮ ਹੈ, ਜਦੋਂ ਮਰਜ਼ੀ ਆਓ, ਪੂਰਾ ਜਮਾ ਬਾਜ਼ਾਰ ਨੂੰ ਚੈਲੰਜ ਹੈ ਜੀ, ਬਾਜ਼ਾਰ ਨੂੰ ਸਸਤਾ ਲਾ ਦਾਂਗੇ। ਆਪਣੇ ਕੋਲੇ ਖਰਚਾ ਕੋਈ ਨਹੀਂ ਹੈਗਾ, ਬਾਜ਼ਾਰ 'ਚ 100 ਖਰਚਾ ਹੈ।
ਪਤਾ ਚਾਹੇ ਪਤਾ ਕਰਕੇ ਆ ਜਾਓ।
ਜ਼ਿੰਮੇਵਾਰੀ ਹੈ ਜੀ ਇਸ ਗੱਲ ਦੀ, ਰੇਟ ਦੀ ਫੁੱਲ ਜ਼ਿੰਮੇਵਾਰੀ ਹੈ।
ਲੈ
ਆਹ ਦੇਖੋ ਦੁਪੱਟਾ ਜੀ, ਬਰਬਰੀ ਦਾ ਮਾਲ ਹੈ, ਪਿਓਰ ਬਰਬਰੀ ਮਾਲ, ਜਿਹੜਾ ਜਿਹਨੂੰ ਬਰਬਰੀ ਕਹਿੰਦੇ ਆਪਾਂ, ਏਕੇ ਟੈਕਸ ਦਾ ਮਾਲ, ਬਰਬਰੀ, ਪਿਓਰ ਬਰਬਰੀ, ਇੱਕ ਨੰਬਰ ਕੁਆਲਿਟੀ ਦਾ। ਇਹ ਵੀ ਹੁੰਦੇ ਆਪਣੇ ਕੋਲੇ ਸੂਟ। ਇਹ ਨਾ ਬਾਈ ਜੀ ਕਹਿ ਦਿਓ ਕਿਤੇ ਵੀ ਸਸਤਾ ਜਾਂ ਮਾਲ ਦਿਖਾਈ ਜਾਂਦਾ 1000 ਦਾ ਵੀ ਮਹਿੰਗਾ ਨਹੀਂ ਹੈਗਾ, ਆਪਣੇ ਕੋਲ ਸਾਰਾ ਮਾਲ ਹੁੰਦਾ ਹੈ।
ਇਹ ਕਿੰਨੇ ਦਾ? ਇਹ ਕਿੰਨੇ ਦਾ?
ਇਹ ਤੁਹਾਨੂੰ ਪਊ 1700-1800 ਰੁਪਏ ਦਾ ਸੂਟ ਹੈ ਜੀ, ਪਿਓਰ ਬਰਬਰੀ ਹੈ, ਲਾਈਨਿੰਗ ਲੱਗੂਗੀ ਇਹਦੀ।
ਅੱਛਾ।
ਹਾਂ, ਇੱਕ ਬਾਈ ਜੀ ਆਪਾਂ ਆਹ ਚੁੰਨੀ ਦਿਖਾਉਣੇ ਆ ਜੀ ਤੁਹਾਨੂੰ। ਇਹ ਇੱਕ ਨੰਬਰ ਕੁਆਲਿਟੀ ਦੀ ਚੁੰਨੀ ਹੈ, ਬਹੁਤ ਡਬਲ ਚੁੰਨੀ ਹੈ ਗੰਗਾ ਦੀ।
ਇਹ ਊਂ ਲੈਣ ਵਾਲੀ ਚੁੰਨੀ ਆ, ਊਂ ਲੈਣ ਵਾਲੀ, ਠੀਕ ਹੈ, ਜਿਹੜੀ ਗਰਮੀ 'ਚ ਲੈ ਲੈਂਦੀਆਂ ਕੁੜੀਆਂ ਚੁੰਨੀ, ਠੀਕ ਹੈ।
ਹਾਂਜੀ, ਊਂ ਲੈਣ ਵਾਲੀ ਚੁੰਨੀ। ਇਹ 140 ਰੁਪਏ ਦਾ ਜੋੜਾ ਹੈ ਜੀ। ਹਾਂਜੀ, 70 ਰੁਪਏ ਦੀ ਚੁੰਨੀ ਹੈ ਕੁੱਲ, 140 ਰੁਪਏ ਦਾ ਜੋੜਾ ਹੈ ਜੀ, 70 ਰੁਪਏ ਦੀ ਪੂਰੀ ਵਧੀਆ ਕੁਆਲਿਟੀ ਦੀ ਚੁੰਨੀ ਹੈ।
ਓਨਲੀ ਲੈ ਵੀ ਤੁਹਾਡੇ 70 ਰੁਪਏ ਲਾਏ ਹੋਏ ਗਰਮੀ ਤਾਂ ਕੱਢਣਗੇ ਹੀ ਕੱਢਣਗੇ।
ਹਾਂ ਹਾਂ, ਜਿੰਨੀ ਮਰਜ਼ੀ ਲੈ ਲਓ ਬਾਈ, 2, 4, 50, ਜਿੰਨੀਆਂ ਮਰਜ਼ੀ ਲੈ ਲਓ, ਫੁੱਲ ਕੁਆਂਟੀਟੀ 'ਚ ਮਾਲ ਹੈ।
ਲੈ ਵੀ ਆਹ ਚੁੰਨੀ ਤਾਂ ਮੈਨੂੰ ਰੱਖ ਦੇ ਸਾਈਡ ਤੇ।
ਆਹ ਦਿਖਾਓ ਮਾੜਾ ਜਿਹਾ, ਦੋ ਲੈ ਲਾ ਮੈਨੂੰ।
ਨਾ ਨਾ, ਇੱਕ ਬਹੁਤ ਹੈ, ਦੋ ਨਹੀਂ। ਤੂੰ ਜਾਣ ਕੇ ਦੋ ਕਹਿਣਾ, ਦੋ ਦੇਉ ਕਿਹਨੂੰ ਦੂਜੀ ਨੂੰ?
ਇੱਕ ਬਾਈ ਜੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਹੋਰ, ਇਹਦੇ ਵਿੱਚ ਆਪਣੇ ਕੋਲੇ ਜਿਹੜਾ ਕੋਈ ਸਕੀਮ ਰੱਖੀ ਹੈ ਜੀ ਆਪਾਂ, ਜਿਹੜੀ ਰੱਖੜੀ ਆ ਰਹੀ ਹੈ, ਪਵਿੱਤਰ ਤਿਉਹਾਰ ਰੱਖੜੀ ਦਾ, ਇਹਦੇ ਵਿੱਚ ਆਪਣੇ ਕੋਲ ਸਕੀਮ ਆ ਰਹੀ ਹੈ, ਜਿਹੜਾ ਕੋਈ ਬੰਦਾ 20,000 ਦਾ ਮਾਲ ਲਊ, ਸਾਥੋਂ 20,000 ਤੋਂ ਉੱਪਰ ਲੈਂਦਾ, ਉਹਨੂੰ ਬਾਈ ਜੀ ਆਪਾਂ ਡਬਲ ਬੈੱਡ ਦਾ ਕੰਬਲ ਫ੍ਰੀ ਦੇਵਾਂਗੇ ਬਾਈ ਜੀ।
ਹੂੰ ਹੂੰ ਹੂੰ
ਪੂਰਾ ਫੁੱਲ ਸਾਈਜ਼ ਹੈ, ਪੂਰਾ ਡਬਲ ਬੈੱਡ ਦਾ ਕੰਬਲ ਹੈ ਜੀ, ਇੱਕ ਨੰਬਰ ਕੁਆਲਿਟੀ ਦਾ
ਅੱਛਾ ਬਈ, ਕਿਸੇ ਨੇ ਵਿਆਹ ਵੂਹ ਦੇ ਕੱਪੜੇ ਲੈਣੇ ਹੁੰਦੇ ਆ, ਮੰਨ ਲਾ ਨਹੀਂ ਬਾਹਲਾ ਵੱਡਾ ਵਿਆਹ ਕਰਿਆ, ਅਗਲਾ ਕਹਿੰਦਾ ਇੱਥੇ ਸਾਰ ਲਈਏ, ਉਹ ਵੀ ਹੋ ਜਾਂਦਾ।
ਬਾਈ ਜੀ। ਬਹੁਤ ਹੀ ਜ਼ਿਆਦਾ ਪੜਤੇ ਨਾਲ ਲੱਗੂ, ਬਹੁਤ ਜ਼ਿਆਦਾ ਪੜਤੇ ਨਾਲ। ਇਹ ਇੱਕ ਵਾਰੀ ਜ਼ਰੂਰ ਆ ਕੇ ਸਾਡਾ ਰੇਟ ਦਾ ਪਤਾ ਕਰੇ,
ਮੰਨ ਲਓ ਹੁਣ ਵਿਆਹ ਵਾਲੀ ਕੁੜੀ ਨੂੰ ਆਪਾਂ 5-5 ਹਜ਼ਾਰ ਵਾਲੇ ਸੂਟ ਲੈਣੇ, ਉਹ ਵੀ ਮਿਲ ਜਾਣਗੇ।
ਮਿਲਣਗੇ ਜੀ, ਜਿਹੜਾ ਕੋਈ ਮਰਜ਼ੀ ਲਓ ਜੀ, ਸਾਰਾ ਕੁਝ ਹੈ। ਪਰ ਹੁਣ ਆਪਾਂ ਵੀਡੀਓ 'ਚ ਦਿਖਾ ਨਹੀਂ ਸਕਦੇ ਜੀ।
ਅੱਛਾ, ਸਾਰਾ ਕੁਝ ਹੁਣ ਆਪਾਂ ਸਾਰਾ ਦਿਖਾ ਨਹੀਂ ਸਕਦੇ, ਵੀਡੀਓ ਅੱਗੇ ਬਹੁਤ ਵੱਡੀ ਬਣ ਗਈ ਆਪਣੀ।
ਹਾਂਜੀ ਹਾਂ, ਵੱਡੀ ਬਣਦੀ ਹੈ ਵੀਡੀਓ 'ਚ, ਆਹ ਗੱਲ ਹੈ। ਤੇ ਜਿਹੜਾ ਕੋਈ ਬਾਈ ਜੀ 10,000 ਤੋਂ ਉੱਪਰ ਚੱਕੂਗਾ, ਉਹਨੂੰ ਬਾਈ ਜੀ ਬੈੱਡ ਵਾਲੀ ਚਾਦਰ ਵਧੀਆ ਇੱਕ ਨੰਬਰ ਕਾਟਨ ਦੀ ਫੁੱਲ ਜ਼ਿੰਮੇਵਾਰੀ ਉਹ ਦੇਵਾਂਗੇ ਫ੍ਰੀ।
ਹੂੰ, ਠੀਕ ਹੈ,
10,000 ਨੂੰ ਬਾਈ ਬੈੱਡ ਦੀ ਚਾਦਰ, ਜਿਹੜਾ 20,000 ਤੋਂ ਉੱਪਰ ਚੱਕੂ ਬਾਈ ਜੀ ਡਬਲ ਬੈੱਡ ਦਾ ਕੰਬਲ। ਇਹ ਬਾਈ ਜੀ ਲੋ ਅਜੇ ਤੱਕ ਰੱਖੜੀ ਤੱਕ ਸਕੀਮ ਹੈ ਬਾਈ ਜਿਹੜੀ ਆਪਣਾ ਰੱਖੜੀ ਦਾ ਤਿਉਹਾਰ ਆਊਗਾ ਬਾਈ ਜੀ।
ਠੀਕ ਹੈ ਜੀ।
ਬਾਈ ਜੀ ਇੱਕ ਇਹ ਬਸ ਜਾਂਦੀ ਵਾਰ ਇਹ ਜ਼ਰੂਰ ਕਹਿੰਦੇ ਜੀ, ਮਨਜਿੰਦਰ ਕਲਾਥ ਹਾਊਸ ਪਿੰਡ ਮੈਸਰਖਾਨਾ, ਇਹ ਤੇ ਆਪਣਾ ਇੱਕ ਚੈਨਲ ਵੀ ਚੱਲਦਾ ਹੈ, ਜੇ ਕਿਸੇ ਨੇ ਬਾਈ ਜੀ ਬਰੀਕੀ ਨਾਲ ਜਾ ਕੇ ਦੇਖਣਾ ਹੋਵੇ ਇਹਨੂੰ, ਹਾਂਜੀ ਹਾਂ, ਇਹਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਬਾਈ ਜੀ, ਜਿਹੜਾ ਮਨਜਿੰਦਰ ਕਲਾਥ ਹਾਊਸ ਦਾ YouTube ਤੇ ਤੇ Facebook ਤੇ।
ਹੂੰ ਫੋਨ ਚੱਕੀ ਚੱਲੋ ਹਰ ਇੱਕ ਫੋਨ।
ਤੇ ਇਹਦੇ ਆਪਣਾ ਤੁਹਾਨੂੰ ਸਾਰਾ ਮਿਲ ਜੂ ਬਾਈ ਜੀ। ਹੋਰ ਦੱਸੋ ਬਾਈ ਜੀ।
ਹੋਰ ਮਾੜਾ ਜਿਹਾ ਆਪਾਂ ਸਟੋਰ ਵੀ ਦਿਖਾ ਦਈਏ, ਮਾੜਾ ਪਤਾ ਲੱਗੇ।
ਹਾਂ, ਆ ਬਾਈ ਜੀ ਬੈਲ ਆਪਣੇ ਕੋਲੇ, ਇਹ ਸਪੈਸ਼ਲ ਪੱਗਾਂ ਵਾਸਤੇ ਹੈ, ਸਪੈਸ਼ਲ ਪੱਗਾਂ ਵਾਸਤੇ।
ਇਹ ਕੀ ਹੈ ਬਾਈ? ਹਾਂ, ਅੱਛਾ, ਸਪੈਸ਼ਲ ਪੱਗਾਂ ਵਾਸਤੇ।
ਇੱਕ ਤਾਂ ਹੁੰਦੀ ਹੈ ਲਾਈਨਿੰਗ ਵਾਸਤੇ, ਇਹ ਲਾਈਨਿੰਗ ਵਾਸਤੇ ਨਹੀਂ, ਸਪੈਸ਼ਲ ਪੱਗਾਂ ਵਾਸਤੇ ਹੈ ਜੀ ਇਹ।
ਹਾਂ, ਜਿਹੜੀ ਸੂਟਾਂ 'ਚ ਲੱਗਦੀ ਉਹ ਵੀ ਇਹੀ ਹੁੰਦੀ ਫਰਕ
ਉਹ ਨਹੀਂ, ਉਹ ਅਲੱਗ ਹੁੰਦੀ ਹੈ ਜੀ, ਉਹ ਤਾਂ ਆਪਣੇ ਕੋਲੇ 35 ਰੁਪਏ ਮੀਟਰ ਹੈ ਜੀ।
ਇਹ?
ਜਿਹੜੀ ਇਹ ਚੀਜ਼ ਹੈ ਜੀ, ਇਹ ਬਾਜ਼ਾਰ 'ਚ 70 ਰੁਪਏ ਵਿਕਣ ਵਾਲੀ ਚੀਜ਼ ਹੈ, ਆਪਣੇ ਕੋਲ ਕੁੱਲ 55 ਰੁਪਏ ਰੇਟ ਹੈ ਇਹਦਾ ਜੀ।
ਓਕੇ,
ਹਾਂਜੀ, ਫੁੱਲ ਜ਼ਿੰਮੇਵਾਰੀ ਹੈ, ਪੱਗਾਂ ਵਾਲੀ ਬੈਲ ਹੈ ਜੀ, ਜ਼ਿੰਮੇਵਾਰੀ ਲਿਖ ਕੇ ਦੇਵਾਂਗੇ, ਪੱਗਾਂ ਫੁੱਲ ਬੈਲ ਹੈ ਜੀ।
ਫੁੱਲ ਵੈਲ ਪੱਗਾਂ ਪਈਆਂ।
ਹਾਂ, ਇੱਧਰ ਮਾੜਾ ਜਿਹਾ ਆਪਣਾ ਇੱਧਰ ਦੇਖੋ ਜੀ, ਆਪਣਾ ਘਰ ਹੈ ਜੀ ਨਾਲ ਲੱਗਵਾਂ, ਇੱਧਰ ਦੇਖ ਲਓ ਜੀ ਵਿਹੜਾ ਆਪਣਾ, ਆਹ ਮਕਾਨ ਹੈ ਜੀ ਨਾਲ ਲੱਗਵਾਂ।
ਆਹ ਘਰ ਆ ਗਿਆ ਬਾਈ, ਕੋਈ ਇਹ ਨਹੀਂ ਵੀ ਸੇਲ ਵਾਲਾ ਭਾਈ ਹੈ।
ਹਾਂਜੀ
ਤੇ ਆਹ ਬਾਈ ਆਹ ਤੁਹਾਡਾ ਸਟੋਰ ਆ ਗਿਆ, ਇਹ ਇੱਥੇ ਦਿਖਾਉਂਦੇ ਨਹੀਂ ਤੁਸੀਂ, ਮੰਨ ਲਓ ਕਿਸੇ ਨੂੰ ਮਾਲ ਸਾਂਭ ਲੈਂਦੇ।
ਹਾਂਜੀ ਹਾਂ, ਸਟੋਰ ਹੈ ਜੀ। ਹਾਂਜੀ ਹਾਂ, ਇਹ ਮਾਲ ਸਟਾਕ ਹੈ ਜੀ, ਬਸ ਇੱਥੇ ਰੱਖਿਆ ਹੋਇਆ ਮਾਲ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂ
ਆ ਇੱਧਰ ਥਾਣ ਪਏ ਆ। ਤੇ ਲੈ ਵੀ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਹਨਾ
ਹਾਂ ਬਾਈ ਜੀ, ਪੂਰੀ ਵਧੀਆ ਕੁਆਲਿਟੀ ਦਾ ਕੱਪੜਾ ਰੱਖਦੇ ਆ, ਕੁਆਲਿਟੀ ਦਾ ਵੇਚਦੇ ਆ ਜੀ, ਕੋਈ ਇਹਦੇ 'ਚ ਗੱਪ ਨਹੀਂ, ਕੋਈ ਇਹ 'ਚ ਝੂਠ ਨਹੀਂ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਤੇ ਇੱਕ ਨੰਬਰ ਰੇਟ ਹੈ।
ਬਾਈ। ਪਹਿਲਾਂ ਪਹਿਲਾਂ ਜਦੋਂ ਮੈਂ ਵੀਡੀਓ ਪਾਈ ਵਧੀਆ ਗਾਹਕ ਆਇਆ ਨਾ, ਮੈਂ ਰੱਬ ਦੀ ਸਹੁੰ ਖਾ ਕੇ ਕਹਿੰਦਾ ਵੀ ਕੋਈ ਵੀ ਮੈਨੂੰ ਲਾਂਭਾ ਨਹੀਂ ਆਇਆ ਭਾਈ, ਜਾਂ ਉਹ ਮਹਿੰਗਾ ਹੈਗਾ ਜਾਂ ਉਹਦਾ ਕੱਪੜਾ ਮਾੜਾ ਨਿਕਲ ਗਿਆ।
ਮੈਂ ਕਹਿਣਾ ਜੀ ਬਾਈ ਜੀ, ਬਹੁਤ ਵਧੀਆ ਲੋਕਾਂ ਨੇ ਰਿਸਪੌਂਸ ਦਿੱਤਾ, ਜਿੰਨਾ ਕਹਿ ਦਿਓ।
ਮੈਨੂੰ ਇੱਕ ਵੀ ਬੰਦੇ ਦਾ ਫੋਨ ਨਹੀਂ ਆਇਆ। ਹਾਲਾਂਕਿ ਮੇਰਾ ਨੰਬਰ ਤਾਂ ਤੇਰੇ ਵਾਂਗੂ ਜਿਵੇਂ ਤੇਰਾ ਲਿਖਿਆ, ਮੇਰਾ ਤਾਂ ਸਾਰੇ ਕੋਲੇ ਜਦੋਂ ਚੈਨਲ ਬੰਦਾ ਖੋਲਦਾ ਹਨਾ।
ਹਾਂਜੀ ਜਾਂਦਾ ਜੀ। ਹਾਂਜੀ ਹਾਂਜੀ,
ਹਾਂ, ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।